P B Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। Phillaur ਸ਼ਹਿਰ ਦੇ ਪਿੰਡ ਪੱਟੀਆਂ ਨੇੜੇ ਉਸ ਵਕਤ ਚੀਕ ਚਿਹਾੜਾ ਪੈ ਗਿਆ, ਜਦੋਂ ਇੱਕ ਮਾਰਬਲ ਨਾਲ ਭਰਿਆ ਛੋਟਾ ਹਾਥੀ ਬੇਕਾਬੂ ਹੋ ਕੇ ਪਲਟ ਗਿਆ, ਜਿਸ ਕਾਰਨ ਉਸ ਵਿੱਚ ਸਵਾਰ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਅਤੇ ਤਿੰਨ ਹੋਰ ਗੰਭੀਰ ਜ਼ਖਮੀ ਹੋਏ ਦੱਸੇ ਜਾ ਰਹੇ ਹਨ। ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਘਟਨਾ ਵਾਲੀ ਥਾਂ ਤੇ ਪੁੱਜੀ, ਜਿਸ ਨੇ ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਪਹੁੰਚਾਇਆ ਅਤੇ ਮ੍ਰਿਤਕਾਂ ਦੀਆਂ ਲਾਸ਼ਾਂ ਪੋਸਟਮਾਰਟਮ ਲਈ ਭੇਜੀਆਂ। ਉਨ੍ਹਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੱਥਰ ਨਾਲ ਭਰਿਆ ਇਹ ਛੋਟਾ ਹਾਥੀ ਲੁਧਿਆਣਾ ਤੋਂ ਜਲੰਧਰ ਜਾ ਰਿਹਾ ਸੀ, ਜੋ ਬੇਕਾਬੂ ਹੋ ਕੇ ਪਲਟ ਗਿਆ, ਜਿਸ ਵਿੱਚ ਬੈਠੇ ਤਿੰਨ ਵਿਅਕਤੀਆਂ ਦੀ ਮੌਤ ਹੋਈ ਹੈ। ਦੇਖਦੇ ਹਾਂ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਆ ਭਾਜੀ, ਇਹ ਜਿਹੜਾ ਐਕਸੀਡੈਂਟ ਹੋਇਆ, ਇਹ ਕਿੱਦਾਂ ਹੋਇਆ? ਤੁਸੀਂ ਸੀਗੇ ਵਿੱਚ ਐਕਸੀਡੈਂਟ ਦੇ ਵਿੱਚ? ਤੁਹਾਡੇ ਕਿੰਨੀ ਕੁ ਸੱਟਾਂ ਲੱਗੀਆਂ ਤੇ ਬੰਦੇ ਕਹਿੰਦੇ ਪਤਾ ਲੱਗਾ ਵੀ ਤੁਸੀਂ ਬੰਦੇ ਜਿਹੜੇ ਵਿੱਚ ਪੂਰੇ ਵੀ ਹੋ ਗਏ ਆ।
ਭਾਜੀ, ਮੇਰੇ ਸਿਰ 'ਚ ਸੱਟ ਲੱਗੀ ਆ, ਪੈਰ 'ਚ ਲੱਗੀ ਆ, ਲੱਤ 'ਤੇ। ਬਾਕੀ ਉਹ ਤਿੰਨ ਬੰਦੇ ਤਾਂ ਪੂਰੇ ਹੋ ਗਏ, ਲੋਡ ਜ਼ਿਆਦਾ ਹੀ ਗੱਡੀ 'ਚ, ਅਤੇ ਤਿੰਨ ਜ਼ਖਮੀ ਆ ਬੰਦੇ। ਤਾਂ ਇੱਕ ਡਰਾਈਵਰ ਉਹ ਪਤਾ ਨਹੀਂ ਬਾਹਰ ਆ ਕਿੱਧਰ ਆ, ਉਹਦਾ ਨਹੀਂ ਪਤਾ ਹਾਲੇ।
ਗੱਡੀ ਕਿਸੇ ਦੇ ਵਿੱਚ ਵੱਜੀ ਸੀ ਕਿ ਉੱਦਾਂ ਹੀ ਹੋਇਆ ਹੈ?
ਨਹੀਂ, ਜੰਪ ਬੜਾ ਤਗੜਾ ਸੀ, ਜੰਪ ਤੋਂ ਗੱਡੀ ਘੁੰਮ ਗਈ। ਮਤਲਬ ਚੱਕ ਹੋਈ ਸੀ ਗੱਡੀ ਪਿੱਛ, ਵਜਨ ਸਾਰਾ ਪਿੱਛੇ ਥਾ ਗੱਡੀ ਦਾ, ਇਸ ਕਰਕੇ ਉਹ ਗੱਡੀ ਘੁੰਮ ਗਈ।
ਆ ਦੱਸਣ ਦੇ ਵਿੱਚ ਗੱਲ ਆ ਰਹੀ ਹੈ ਕਿ ਜਿਹੜਾ ਡਰਾਈਵਰ ਆ ਗੱਡੀ ਦਾ, ਉਹ ਭੱਜ ਗਿਆ ਤੁਹਾਡੀ ਦਾ ਜੀ?
ਹਾਂ ਭਾਜੀ, ਸਾਨੂੰ ਤਾਂ ਇੱਧਰ ਲੈ ਆਏ, ਬਾਕੀ ਹੁਣ ਉੱਥੋਂ ਪਤਾ ਨਹੀਂ ਆ ਕਿੱਧਰ ਗਿਆ ਕਿੱਧਰ ਨਹੀਂ। ਸਾਨੂੰ ਤਾਂ ਇੱਥੇ ਹੀ ਲੈ ਆਏ ਖੜ੍ਹੇ ਪੈਰ।
ਹਾਂਜੀ ਸਰ ਜੀ, ਇਹ ਜਿਹੜਾ ਐਕਸੀਡੈਂਟ ਹੋਇਆ ਹੈਗਾ, ਇਹ ਕਿੱਦਾਂ ਹੋਇਆ, ਕਿੰਨੇ ਕੁ ਵਜੇ ਦਾ ਹੋਇਆ ਵਾ- ਵਾਕਿਆ?
ਇਹ ਕੋਈ ਸਵੇਰੇ ਕਰੀਬ ਸਵਾ ਕੁ ਅੱਠ ਵਜੇ ਦੀ ਗੱਲ ਹੈ ਜੀ।
ਅੱਛਾ ਜੀ।
ਸਾਡੇ ਡਿਊਟੀ ਤੇ ਏਐਸਆਈ ਜਸਵਿੰਦਰ ਸਿੰਘ ਮੌਜੂਦ ਸੀਗੇ ਤੇ ਇਹਦੇ ਵਿੱਚ ਛੋਟਾ ਹਾਥੀ ਸੀਗਾ ਜੋ ਕਿ ਲੁਧਿਆਣੇ ਤੋਂ ਜਲੰਧਰ ਜਾ ਰਿਹਾ ਸੀ, ਜਿਸ ਵਿੱਚ ਪੱਥਰ, ਮਾਰਬਲ ਸੀਗਾ ਤੇ ਟਾਇਲ ਸੀ।
ਗੱਡੀ ਕੀ ਓਵਰਲੋਡ ਸੀਗੀ ਸਰ?
ਦੇਖੋ ਜੀ, ਇਹਦੇ ਬਾਰੇ ਤਾਂ ਨਹੀਂ ਕਹਿ ਸਕਦੇ ਕਿਉਂਕਿ ਅਜੇ ਤਾਂ ਸਾਰਾ ਜੋ ਵੀ ਹੈਗਾ ਖਿਲਰਿਆ ਪਿਆ ਸਮਾਨ। ਜਿੱਥੋਂ ਤੱਕ ਪਤਾ ਲੱਗ ਰਿਹਾ ਵੀ ਜਿੱਦਾਂ ਗੱਡੀ ਅਨਬੈਲੈਂਸ ਹੋਈ ਆ, ਜਿਹਦੇ ਕਾਰਨ ਇਹ ਹਾਦਸਾ ਹੋਇਆ, ਜਿਹਦੇ ਵਿੱਚ ਮੌਕੇ ਤੇ ਹੀ ਦੋ ਬੰਦਿਆਂ ਦੀ ਡੈਥ ਹੋ ਗਈ ਤੇ ਟੋਟਲ ਛੇ ਬੰਦੇ ਸੀਗੇ, ਦੋ ਦੀ ਡੈਥ ਹੋ ਗਈ ਮੌਕੇ ਤੇ, ਤੇ ਤਿੰਨ ਬੰਦਿਆਂ ਨੂੰ ਸਾਡੀ ਐਸਐਸਐਫ ਟੀਮ ਨੇ ਜਾ ਕੇ ਸਿਵਲ ਹਸਪਤਾਲ Phillaur ਐਡਮਿਟ ਕਰਾਇਆ।
ਹਾਂਜੀ। ਅੱਛਾ ਜੀ।
ਚੌਥੇ ਬੰਦੇ ਨੂੰ ਇੱਕ ਸੌ ਅੱਠ ਰਾਹੀਂ ਐਂਬੂਲੈਂਸ ਰਾਹੀਂ ਭੇਜਿਆ ਗਿਆ। ਹੁਣ ਜਦ ਕਿ ਪਤਾ ਲੱਗਾ ਇਲਾਜ ਅਧੀਨ ਇੱਕ ਬੰਦੇ ਦੀ ਹੋਰ ਡੈਥ ਹੋ ਗਈ ਹੈ। ਟੋਟਲ ਤਿੰਨ ਕੈਜੁਅਲਟੀਆਂ, ਮਤਲਬ ਤਿੰਨ ਡੈਥ ਹੋ ਗਈ ਹੈ ਤੇ ਤਿੰਨ ਇਲਾਜ ਅਧੀਨ, ਇਲਾਜ ਚੱਲ ਰਿਹਾ ਸਿਵਲ ਹਸਪਤਾਲ Phillaur.
ਸ਼ਨਾਖਤ ਉਹਦੇ ਵਿੱਚ ਜੀ, ਜਿਹਦੀ ਚੌਥਾ ਬੰਦਾ ਉੱਥੇ ਡੈਥ ਹੋਈ ਆ ਜੀ, ਉਹਦਾ ਨਾਂ, ਉਹ ਪੇਂਟਰ ਆ ਜੀ, ਬਿਹਾਰ ਤੋਂ ਆ। ਉਹਨਾਂ ਦੇ ਘਰਦਿਆਂ ਨਾਲ ਗੱਲ ਹੋ ਗਈ ਆ, ਜਿਹੜਾ ਹੁਣ ਡੈਥ ਹੋਈ, ਉਹਨਾਂ ਦੀ ਵਾਈਫ ਨਾਲ ਗੱਲ ਹੋ ਗਈ ਆ।
ਕੀ ਨਾਮ ਹੈ?
ਹਾਂਜੀ,
ਨਾਮ ਕੀ ਹੈ ਜੀ ਜਿਹੜੇ ਡੈਥ?
ਉਹਦਾ ਨਾਂ ਪੇਂਟਰ ਹੀ ਲਿਖਿਆ ਜੀ, ਪੇਂਟਰ ਬਿਹਾਰ ਲਿਖਿਆ ਜੀ, ਜੋ ਜੋ ਆਪਾਂ ਨੂੰ ਉੱਥੋਂ ਪਤਾ ਲੱਗਿਆ ਹੈ।
ਓਕੇ।
ਤੇ ਉਹਦੀ ਡੈਥ ਹੋਈ, ਉਹਨਾਂ ਦੀ ਘਰਦਿਆਂ ਨਾਲ ਗੱਲ ਹੋ ਗਈ।
ਹੋਰ ਜਿਹੜੇ ਦੋ ਬੰਦੇ ਜਿਹਨਾਂ ਦੀ ਡੈਥ ਹੋਈ ਹੈਗੀ, ਉਹਨਾਂ ਦੀ ਉਹਨਾਂ ਦੀ ਕੋਈ ਸ਼ਨਾਖਤ ਕਰਨੀ?
ਬਾਕੀ ਉਹਨਾਂ ਦੀ ਹਜੇ ਉਹਨਾਂ ਦੀ ਆਇਡੈਂਟੀਫਾਈ ਹਜੇ ਹੋਣੀ ਹੈ, ਕਿਉਂਕਿ ਉਹਨਾਂ ਦੀ ਡੈੱਡ ਬੋਡੀਆਂ ਹੋਣੇ ਹੀ ਹਜੇ ਭੇਜੀਆਂ ਨੇ ਸਿਵਲ ਹਸਪਤਾਲ।
ਪ੍ਰਵਾਸੀ ਸੀਗੇ ਜੀ ਜਿਹਨਾਂ ਦੀ ਡੈਥ ਹੋਈ ਹੈ ਸਾਰੇ?
ਹਾਂਜੀ,
ਜਿਹੜੇ ਇੱਥੋਂ ਵੀ ਬੋਡੀਆਂ ਗਈਆਂ, ਉਹ ਵੀ ਪ੍ਰਵਾਸੀ ਲੱਗਦੇ ਸੀਗੇ?
ਪ੍ਰਵਾਸੀ ਲੱਗਦੇ, ਲੇਬਰ ਸੀ।
ਲੇਬਰ ਸੀਗੀ ਮਤਲਬ?
ਹਾਂਜੀ,
ਕਿੱਥੋਂ ਕਿੱਥੇ ਚੱਲੇ ਸੀਗੇ ਇਹ?
ਇਹ ਲੁਧਿਆਣੇ ਤੋਂ ਜਲੰਧਰ ਜਾ ਰਹੇ ਸੀ।